ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਸੰਦੀਪ ਦੇ ਉੱਤੇ ਝੂਠੇ ਇਲਜ਼ਾਮ ਲਗਾਏ ਜਾਂਦੇ ਆ ਤੇ ਇਹ ਚੁੱਕਣਾ ਸਾਰੀ ਉਸਦੀ ਚਾਚੀ ਗਵਾਂਢਣ ਹੀ ਦਿੰਦੀ ਆ, ਤੇ ਸੋਨੂ ਨੇ ਹੁਣ ਫੈਸਲਾ ਲਿਆ ਹੈ ਕਿ ਸੰਦੀਪ ਦਾ ਵਿਆਹ ਕਰ ਦਿੱਤਾ ਜਾਵੇ। ਸੋ ਉਹ ਸੰਦੀਪ ਲਈ ਮੁੰਡਾ ਲੱਭਦੇ ਆ ਤੇ ਉਹ ਕਿਹੜਾ ਮੁੰਡਾ ਹੈ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਸੰਦੀਪ ਦਾ ਕੋਈ ਕਸੂਰ ਨਹੀਂ ਹੁੰਦਾ, ਸੋ ਲੋੜ ਵੇਲੇ ਕਿਸੇ ਨਾ ਕਿਸੇ ਦੀ ਹੈਲਪ ਤਾਂ ਲਈ ਹੀ ਜਾਂਦੀ ਆ, ਤੇ ਉਹਨੇ ਵੀ ਕਿਸੇ ਦੀ ਹੈਲਪ ਲੈ ਲਈ, ਪਰ ਇਸਦਾ ਗਤ ਗਲਤ ਮਤਲਬ ਕੱਢਿਆ ਗਿਆ, ਕਿਉਂਕਿ ਉਹ ਇੱਕ ਤਾਂ ਉਸਦਾ ਘਰ ਵਾਲਾ ਨਹੀਂ ਹੈਗਾ, ਤੇ ਜਿਵੇਂ ਕਿ ਹੁਣ ਇੱਦਾਂ ਦੀ ਜਨਾਨੀ ਹੋਵੇ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਮਾੜੀ ਹੀ ਹੋਵੇਗੀ। ਸੋ ਚੰਗੀ ਹੁੰਦਿਆਂ ਹੋਇਆਂ ਵੀ ਸਾਰੇ ਲੋਕ ਉਸਨੂੰ ਮਾੜੀ ਬਣਾ ਦਿੰਦੇ ਆ, ਤੇ ਇਹੀ ਸਮਾਜ ਦੀ ਸੱਚਾਈ ਆ ਕਿ ਲੋਕ ਜਿਊਣ ਨਹੀਂ ਦਿੰਦੇ। ਜੇ ਕੋਈ ਜਨਾਨੀ ਦਾ ਘਰ ਵਾਲਾ ਦੁਨੀਆ ਤੋਂ ਚਲਿਆ ਜਾਂਦਾ ਹੈ ਤੇ ਉਸਦਾ ਜੀਣਾ ਹਰਾਮ ਕਰ ਦਿੰਦੇ ਆ। ਸੋ ਆਪਣੇ ਬੱਚਿਆਂ ਦੇ ਸਿਰ 'ਤੇ ਜ਼ਿੰਦਗੀ ਕੱਟ ਤਾਂ ਸਕਦੀ ਆ, ਪਰ ਲੋਕ ਕੱਟਣ ਨਹੀਂ ਦਿੰਦੇ ਗੱਲਾਂ ਕਰ ਕਰਕੇ। ਸੋ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਜਿਵੇਂ ਉਹਦੀ ਉਹਨਾਂ ਦੀ ਜਿਹੜੀ ਗਵਾਂਢਣ ਚਾਚੀ ਆ, ਉਹ ਦੋਵੇਂ ਪਾਸੇ ਅੱਗ ਲਾਉਂਦੀ ਆ। ਸੋ ਸੰਦੀਪ ਵੱਲ ਦੀ ਗੱਲ ਕਰਦੀ ਆ ਸੰਦੀਪ ਦੇ ਸਾਹਮਣੇ, ਤੇ ਉਸਦੇ ਭਰਾ ਭਰਜਾਈ ਦੇ ਸਾਹਮਣੇ ਉਹਨਾਂ ਵੱਲ ਦੀ ਗੱਲ ਕਰਦੀ ਆ। ਸੋ ਜਿਵੇਂ ਕਿ ਉਸਨੇ ਵੇਖਿਆ ਹੁੰਦਾ ਹੈ ਗੱਡੀ ਦੇ ਵਿੱਚੋਂ, ਜੇ ਉਸਨੂੰ ਇਹ ਪਤਾ ਹੈ ਕਿ ਉਹ ਸਰਦਾਰ ਆ ਦਾੜ੍ਹੀ ਵਾਲਾ, ਤੇ ਫਿਰ ਉਸਦੀ ਮਾਂ ਵੀ ਤਾਂ ਲਾਗੇ ਨਜ਼ਰ ਆਈ ਹੋਵੇਗੀ, ਭਾਵੇਂ ਕਿ ਹਨੇਰਾ ਸੀ। ਪਰ ਉਹ ਅੱਗੋਂ ਜੀਤਾ ਨੂੰ ਬੁਲਾ ਕੇ ਹੋਰ ਹੀ ਚੁੱਕਣਾ ਦਿੰਦੀ ਆ ਕਿ ਇਹ ਮੁੰਡਿਆਂ ਦੇ ਨਾਲ ਘੁੰਮਦੀ ਫਿਰਦੀ ਆ, ਤੇ ਜੀਤਾ ਵੀ ਅੱਗੋਂ ਇਹੋ ਸੋਚਣ ਲੱਗ ਪੈਂਦੀ ਆ। ਉਹ ਇਹ ਨਹੀਂ ਸੋਚਦੇ ਕਿ ਇਹ ਸਾਰਾ ਦਿਨ ਸਾਡੇ ਅੱਖਾਂ ਦੇ ਸਾਹਮਣੇ ਰਹਿੰਦੀ ਆ ਤੇ ਨਾ ਹੀ ਇੱਦਾਂ ਦੀ ਲੱਗਦੀ ਆ। ਸੋ ਅੱਖਾਂ ਮੀਟ ਕੇ ਕਿਸੇ ਦੇ ਉੱਤੇ ਝੱਟ ਵਿਸ਼ਵਾਸ ਕਰ ਲੈਣਾ, ਇਹ ਸਭ ਤੋਂ ਵੱਡੀ ਗਲਤ ਗੱਲ ਆ। ਤੇ ਇਹ ਸੋਨੂ ਵੀ ਉਸਦਾ ਭਰਾ ਹੁੰਦਿਆਂ ਹੋਇਆਂ ਇਹ ਗੱਲਾਂ 'ਤੇ ਵਿਸ਼ਵਾਸ ਕਰ ਲੈਂਦਾ ਹੈ ਤੇ ਕਿਵੇਂ ਸੰਦੀਪ ਨੂੰ ਕੁੱਟਣ ਦੀ ਕੋਸ਼ਿਸ਼ ਕਰਦਾ ਹੈ, ਤੇ ਇਹ ਇੱਥੋਂ ਤੱਕ ਕਿ ਕਹਿੰਦਾ ਹੈ ਕਿ ਜੇ ਇਹ ਗਲਤ ਹੋਏਗੀ ਤਾਂ ਮੈਂ ਇਸ ਨੂੰ ਵੱਢ ਹੀ ਦੇਣਾ ਹੈ। ਇੰਨੀ ਜਲਦੀ ਲੋਕਾਂ ਦੀਆਂ ਗੱਲਾਂ ਵਿੱਚ ਵਿਸ਼ਵਾਸ ਕਰਕੇ ਆਪਣੀ ਭੈਣ ਬਾਰੇ ਇਹੋ ਜਿਹਾ ਸੋਚਣਾ, ਸੋ ਇਹ ਵੀ ਭਰਾ ਲਈ ਗਲਤ ਹੀ ਹੁੰਦਾ ਹੈ। ਤੇ ਹੁਣ ਸੋਨੂ ਨੇ ਇਹ ਫੈਸਲਾ ਲੈ ਲਿਆ ਹੈ ਕਿ ਇਸ ਦਾ ਵਿਆਹ ਹੀ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਹੁਣ ਸੰਦੀਪ ਭਾਰ ਲੱਗਣ ਲੱਗ ਗਈ ਹੈ। ਬੇਸ਼ੱਕ ਉਸਨੇ ਆਪਣੇ ਸਹੁਰਿਆਂ ਤੋਂ ਜੋ ਕਿ ਉਹਨੂੰ ਅੱਠ ਲੱਖ ਰੁਪਈਆ ਵੀ ਮਿਲਿਆ ਸੀ, ਉਹ ਵੀ ਇਹਨਾਂ ਦੀ ਤਲੀ 'ਤੇ ਧਰ ਦਿੱਤੇ ਸੀ। ਉਹ ਪੈਸਾ ਖਾ ਕੇ ਵੀ ਇਹ ਉਸਨੂੰ ਸਾਂਭ ਨਹੀਂ ਰਹੇ। ਸੋ ਉਸਦੀ ਕੁੜੀ ਸਕੂਲ ਜਾਂਦੀ ਆ, ਉਹਦੀਆਂ ਫੀਸਾਂ ਵਗੈਰਾ ਉਸਨੂੰ ਸੁਣਾਉਂਦੇ ਰਹਿੰਦੇ ਆ, ਜਿਸ ਕਰਕੇ ਉਹ ਕਾਫੀ ਤੰਗ ਆ। ਤੇ ਉੱਧਰ ਕਵਲ ਦੇ ਨਾਲ ਵੀ ਮਾੜਾ ਹੀ ਹੋ ਰਿਹਾ, ਕਿਉਂਕਿ ਉਸਦੀ ਘਰਵਾਲੀ, ਜਿਵੇਂ ਕਿ ਤੁਸੀਂ ਵੇਖਿਆ ਹੈ ਕਿ ਉਸਦਾ ਬਾਹਰ ਕਿਸੇ ਨਾਲ ਚੱਕਰ ਆ। ਸੋ ਹੁਣ ਕਵਲ ਤੇ ਸੰਦੀਪ ਦਾ ਰਿਸ਼ਤਾ ਕਿਹੜੇ ਤਰੀਕੇ ਨਾਲ ਜੁੜੇਗਾ? ਕਿ ਜਿਵੇਂ ਮਰਜ਼ੀ ਘੁੰਮ ਘੁਮਾ ਕੇ ਬਾਅਦ ਵਿੱਚ ਸੰਦੀਪ ਦਾ ਰਿਸ਼ਤਾ ਹੋਣਾ ਤਾਂ ਕਵਲ ਨਾਲ ਹੀ ਆ, ਤੇ ਇਹ ਤੁਹਾਨੂੰ ਪਤਾ ਹੈ। ਸੋ ਕਵਲ ਦੇ ਨਾਲ ਕਿਵੇਂ ਰਿਸ਼ਤਾ ਜੁੜਦਾ ਇਹ ਸੋ ਵੇਖਾਂਗੇ ਆਪਾਂ ਅਗਲੀ ਵੀਡੀਓ ਵਿੱਚ। ਤੇ ਤੁਹਾਨੂੰ ਜੇਕਰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਇੱਦਾਂ ਦੀਆਂ ਸਟੋਰੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।